ਚਲੋ ਜੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨੈਣਾ ਮਿੱਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਾਜਪੁਰਾ ਵਿਧਾਇਕ ਨੈਣਾ ਮਿੱਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਉਗਾਣੀ 'ਚ ਖੜੇ ਨੇ ਤੇ ਸਾਨੂੰ ਇੱਥੇ ਪਤਾ ਲੱਗਿਆ ਸੀਗਾ, ਜੋ ਸਾਡੀ ਇੱਥੇ ਦੀ ਇਕਾਈ ਕੰਮ ਕਰਦੀ ਹੈ ਉਗਾਣੀ ਪਿੰਡ ਦੀ ਤੇ ਨਾਲ ਨੈਣਾ ਪਿੰਡ ਦੀ, ਵੀ ਇਹ ਜੋ ਉਗਾਣੀ ਦੇ ਵਿੱਚ ਇੱਕ ਸਰਕਾਰ ਵੱਲੋਂ ਜੋ ਅੱਜ ਕੱਲ੍ਹ ਇੱਕ ਜਾਅਲੀ ਇਹਨਾਂ ਦੀ ਸਿੱਖਿਆ ਕ੍ਰਾਂਤੀ ਚੱਲਦੀ ਪਈ ਹੈ, ਇੱਕ ਨਸ਼ਿਆਂ ਦੇ ਵਿਰੁੱਧ ਚੱਲਦਾ ਪਿਆ, ਜਿਹੜਾ ਕਿ ਦਿਖਾਵਾ ਕੁਛ ਹੈ ਤੇ ਹੈ ਕੁਛ ਹੈ, ਆਮ ਪਬਲਿਕ ਨੂੰ ਸਾਰਿਆਂ ਨੂੰ ਹੀ ਪਤਾ ਹੀ ਹੈ ਵੀ ਜਿਹੜਾ ਨਾ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਉਹ ਆਪਾਂ ਆਲਰੇਡੀ ਪਿੱਛੇ ਦੇਖਦੇ ਆ ਰਹੇ ਹਾਂ ਮਹੀਨੇ 20 ਦਿਨਾਂ ਤੋਂ ਵੀ ਕਿਹੜੀ ਸਿੱਖਿਆ ਕ੍ਰਾਂਤੀ ਹੈ। 2 ਲੀਟਰ ਪੇਂਟ ਲੈ ਕੇ ਮਾਰ ਕੇ ਸਕੂਲਾਂ ਦੇ ਕਮਰਿਆਂ ਦੇ ਜਾਂ ਰੋਡਾਂ ਕੰਧਾਂ ਦੇ ਬੋਰਡ ਲਾ ਕੇ ਨਹੀਂ ਸਿੱਖਿਆ ਕ੍ਰਾਂਤੀ ਆਇਆ ਕਰਦੀ। ਇਹੀ ਮਾਨ ਸਾਹਿਬ ਕਿਹਾ ਕਰਦੇ ਸੀਗੇ ਜਦੋਂ ਦੂਜੀਆਂ ਸਰਕਾਰਾਂ ਸੀਗੀਆਂ ਤੋਂ ਬਾਅਦ ਵੀ ਇਹ ਪੇਂਟ ਕਰਕੇ ਮਾਰਦੇ ਆ ਜੀ, ਸਕੂਲਾਂ ਦੇ ਕੰਧਾਂ ਨੂੰ ਪੇਂਟ ਕਰਦੇ ਆ, ਦਰਵਾਜ਼ਿਆਂ ਨੂੰ ਪੇਂਟ ਕਰਕੇ ਕਹਿ ਦਿੰਦੇ ਆ ਕ੍ਰਾਂਤੀ ਆ ਗਈ। ਤੇ ਅੱਜ ਭਗਵੰਤ ਸਾਹਿਬ ਨੂੰ ਪੁੱਛਦੇ ਆ ਅਸੀਂ ਵੀ ਆ ਤੁਸੀਂ ਵੀ ਤਾਂ ਉਹੀ ਚੀਜ਼ ਕਰ ਰਹੇ ਹੋ। ਉਹ ਅਜੇ ਪਹਿਲੀਆਂ ਸਰਕਾਰਾਂ ਫੇਰ ਵੀ ਕੁਛ ਨਾ ਕੁਛ ਕਰਦੀਆਂ ਸੀਗੀਆਂ, ਜੇ ਕੋਈ ਕਮਰਾ ਨਵਾਂ ਪਾਉਂਦੀ ਸੀ ਜਾਂ ਕੋਈ ਬਿਲਡਿੰਗ ਪਾਉਂਦੀ ਤਾਂ ਉਦਘਾਟਨ ਕਰਦੀਆਂ ਸੀਗੀਆਂ। ਇਹ ਸਰਕਾਰ ਤਾਂ ਜਿਹੜੀ ਹੁਣ ਭਗਵੰਤ ਮਾਨ ਦੀ ਹੈ, ਆਮ ਆਪਾਂ ਦੇਖ ਰਹੇ ਹਾਂ ਪੁਰਾਣੇ ਕਮਰਿਆਂ ਨੂੰ ਪੇਂਟ ਕਰਕੇ ਉਹਨਾਂ ਤੇ ਹੀ ਬੋਰਡ ਲਾ ਕੇ ਉਹਨਾਂ ਦਾ ਉਦਘਾਟਨ ਕਰੀ ਜਾਂਦੇ ਨੇ। ਉਸ ਨੂੰ ਇਹ ਸਿੱਖਿਆ ਕ੍ਰਾਂਤੀ ਕਹਿੰਦੇ ਨੇ। ਅੱਜ ਇੱਥੇ ਰਾਜਪੁਰੇ ਦੀ ਵਿਧਾਇਕ ਜਿਹੜੀ ਨੀਨਾ ਮਿੱਤਲ ਜੀ ਹੈ, ਉਹਨਾਂ ਨੇ ਅੱਜ ਆਉਣਾ ਸੀਗਾ ਤੇ ਉਹਨਾਂ ਦਾ ਟਾਈਮ ਸੀਗਾ ਸਵੇਰੇ 10 ਵਜੇ ਦਾ, ਘੱਟੋ ਘੱਟ ਹੁਣ 12:15, 12:30 ਦਾ ਟਾਈਮ ਹੋ ਗਿਆ, ਹੁਣ ਤੱਕ ਨਹੀਂ ਆਏ। ਜੋ ਸੂਤਰਾਂ ਤੋਂ ਪਤਾ ਲੱਗਿਆ ਵੀ ਉਹਨਾਂ ਨੇ ਅੱਜ ਕੈਂਸਲ ਕਰਤਾ, ਕਿਉਂਕਿ ਗੱਲ ਅੱਜ ਕਿਸਾਨਾਂ ਨੇ ਉਹਨਾਂ ਨੂੰ ਸਵਾਲ ਕਰਨੇ ਸੀਗੇ, ਜੋ ਉਹਨਾਂ ਨੇ 19 ਮਾਰਚ ਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਅਤਿਆਚਾਰ ਕੀਤਾ, ਜੋ ਸਮਾਨ ਚੋਰੀ ਕਰਿਆ, ਕੁੱਟਿਆ, ਲੁੱਟਿਆ ਗਿਆ, ਉਸ ਬਾਰੇ ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਉਹਨਾਂ ਨੂੰ ਅੱਜ ਸਵਾਲ ਕੀਤੇ ਜਾਣੇ ਸੀਗੇ। ਉਸ ਤੋਂ ਅੱਜ ਡਰਦੇ ਮਾਰੇ, ਸਵਾਲਾਂ ਦਾ ਜਵਾਬ ਦੇਣ ਦੇ ਮਾਰੇ ਅੱਜ ਇਹ ਇੱਥੇ ਦਾ ਜਿਹੜਾ ਉਦਘਾਟਨ ਤੋਂ ਟਾਲ ਗਏ। ਤੇ ਉਸ ਤੋਂ ਬਾਅਦ ਅਸੀਂ ਸਕੂਲ ਵੀ ਅੱਜ ਦੇਖਿਆ, ਸਵੇਰ ਦੇ ਬੱਚੇ ਧੁੱਪ 'ਚ ਬੈਠੇ ਨੇ, ਬਿਲਕੁਲ ਧੁੱਪ ਹੈ ਉੱਥੇ ਤੇ ਨਾ ਕੋਈ ਇਹੋ ਜਿਹਾ ਉਹਨਾਂ ਦਾ ਸਿਸਟਮ ਹੈ ਬੈਠਣ ਦਾ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਤੇ ਸਰਕਾਰ ਨੂੰ ਵੀ ਕਹਿੰਦੇ ਆ ਵੀ ਘੱਟੋ ਘੱਟ ਬੱਚਿਆਂ ਬਾਰੇ ਤਾਂ ਦੇਖਿਆ ਜਾਵੇ ਜਿਹੜੇ ਧੁੱਪ 'ਚ ਬਿਠਾਏ ਹੋਏ ਨੇ, ਇਹਨਾਂ ਕੰਨੀ ਤਾਂ ਦੇਖਿਆ ਜਾਵੇ। ਆਪ ਤਾਂ MLA ਸਾਹਿਬ ਸਾਡੇ ਏਸੀ ਕਮਰਿਆਂ 'ਚ, ਏਸੀ ਗੱਡੀਆਂ 'ਚ ਘੁੰਮਦੇ ਆ, ਇਹਨਾਂ ਬੱਚਿਆਂ ਕੰਨੀ ਦੇਖਿਆ ਜਾਵੇ, ਧੁੱਪ 'ਚ ਬਿਠਾ ਕੇ ਸਵੇਰ ਦੇ 9 ਵਜੇ ਦੇ ਬੈਠੇ ਨੇ, ਸਾਢੇ ਵਜੇ ਦਾ ਟਾਈਮ ਸੀਗਾ, ਘੱਟੋ ਘੱਟ 2 ਘੰਟੇ ਦਾ ਟਾਈਮ ਗਾਇਬ ਹੋ ਗਿਆ, ਹੁਣ ਤੱਕ ਨਹੀਂ ਆਏ। ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਧਿਆਨ ਦਿੱਤਾ ਜਾਵੇ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਵੀ ਧੁੱਪ ਤੋਂ ਬਚੋ, ਗਾਈਡਲਾਈਨਾਂ ਤੇ ਜਾਰੀ ਕਰਦੀ ਹੈ, ਨਹੀਂ ਇਸ ਤਰ੍ਹਾਂ ਧੁੱਪ ਤੋਂ ਬਚਾਓ ਕਰੋ। ਦੂਸਰੇ ਪਾਸੇ ਉਹੀ ਬੱਚੇ ਨੂੰ ਧੁੱਪ 'ਚ ਬਿਠਾਇਆ ਹੋਇਆ ਤੇ ਉਹ ਗਲਤ ਗੱਲ ਹੈ ਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।